ਹੋਰ ਸੁਣਾਓ?
ਵਾਹ, ਵਧੀਆ ਵਧੀਆ।
ਹੋਰ ਪਰਿਵਾਰ ਦਾ ਕਿੱਦਾਂ, ਮਾਤਾ ਕਿੱਦਾਂ, ਠੀਕ ਹੈ?
ਮਾਤਾ ਠੀਕ ਹੈ, ਮਾਤਾ ਠੀਕ ਆ।
ਇਹਦਾ ਵੀ ਮੇਰੇ ਹਿਸਾਬ ਨਾਲ ਕੁਛ ਨਹੀਂ ਉਹ ਹਾਲ, ਪੈਸੇ ਮੰਗ ਕੇ ਲੈਣੇ ਪੈਂਦੇ ਹੀ ਇਹਨੂੰ।
ਹਾਲਾਤ ਏਦਾਂ ਦੇ ਹੀ ਆ ਤੇ
ਹੈਂ?
ਕਿਉਂ, ਸਾਰਾ ਕੁਝ ਆਪਣਾ ਹੀ ਆ।
ਉਹ ਨਹੀਂ, ਮੇਰੇ ਹਿਸਾਬ ਨਾਲ ਜੋਬਣਾ ਹੈਗਾ।
ਮੇਰੇ
ਹਾਂ, ਸਭ ਕੁਝ
ਨਹੀਂ ਹੈ ਨਹੀਂ, ਹੈ ਨਹੀਂ, ਇਹਦੇ ਪੱਲੇ ਕੱਖ ਨਹੀਂ
ਹਿਸਾਬ ਨਾਲ ਨਹੀਂ ਲੱਗਦਾ। ਤਾਂ ਇਹ ਕਦੇ ਗੇਤਾ ਆ ਜਾਂਦਾ, ਕਦੇ ਪਿਛੇਤਾ ਆ ਜਾਂਦਾ ਵਾ।
ਆਹ।
ਹਾਂ।
ਸਭ ਕੁਝ ਕੋਲ ਹੀ ਆਪਣੇ।
ਉਹ ਨਹੀਂ, ਆਪਣੇ ਨਾਂ ਕਰਾ ਸਾਰਾ ਕੁਝ, ਤੇਰਾ ਕੰਮ ਹੋ ਰੋਕ ਆਵੇ।
ਤੇ ਮੇਰੇ ਨਾਂ ਹੀ ਆ ਸਾਰਾ ਕੁਝ, ਅੱਗੇ ਕੀ ਆ?
ਉਹ ਨਹੀਂ ਨਹੀਂ,
ਐ ਤੁਹਾਨੂੰ ਗੱਲਾਂ ਆਉਂਦੀਆਂ।
ਵੀਹ ਦਿਨ ਦਾ ਮਾਤਾ ਦਾ ਨਾ ਸਭ ਕੁਝ।
ਮੇਰੇ ਨਾਮ ਆ ਸਭ ਕੁਝ।
ਉਹ ਏਦਾਂ ਗੱਲਾਂ ਥੋੜਾ ਬਣਦੀਆਂ, ਬੰਦਾ ਘੋੜੀ ਤੇ ਚੜਿਆ ਹੋਵੇ, ਤੈਨੂੰ ਟੁੱਟਾ ਜਿਹਾ ਮੋਟਰਸਾਈਕਲ ਹੈ, ਨਵਾਂ ਮੋਟਰਸਾਈਕਲ ਲੈ।
ਹਾਂ,
ਹੈਂ?
ਘੋੜੀ ਤੇ ਆ, ਘੋੜੀ ਲੱਲਾਂਗੇ, ਘੋੜੀ ਵੀ ਲੱਲਾਂਗੇ।
ਤੇ
ਸ਼ੌਂਕ ਪੂਰੇ ਕਰਨੇ ਸਾਰੇ ਮੈਂ।
ਜੋ ਪੈਸੇ ਦੀ ਪਰਵਾਹ ਨਾ ਕਰੀ, ਪੈਸੇ ਦੀ
ਸ਼ੌਂਕ ਸ਼ੌਂਕ ਤੋਂ ਬਿਨਾਂ ਕੋਈ ਮੁੱਲ ਨਹੀਂ ਹੈ।
ਤੀਹਾਂ ਕਿੱਲਿਆਂ ਦਾ,
ਪੈਸੇ ਵਾਧੂ, ਪੈਸੇ ਟੈਸੇ ਨਹੀਂ ਲੈਣੀ।
ਪਰਵਾਹ ਨਹੀਂ।
ਇਹ ਤੀਹਾਂ ਕਿੱਲਿਆਂ ਦਾ ਮਾਲਕ ਜੱਟ।
ਉਹ ਤੇ ਗੱਲ ਹੈਗੀ ਹੈ।
ਹਾਂ।
ਛੁੱਟ ਪੈ ਕੇ ਹੋਰ ਦੇ ਦੇ ਕੰਮ ਨਿਬੇੜ ਯਾਰ ਥੋੜਾ ਹੈ।
ਮੈਂ ਚੱਲ ਦੱਸਿਓ ਫਿਰ ਮਾੜਾ ਜਿਹਾ ਆਪਣਾ।
ਪਰ ਜਿੰਨੀ ਪਾਉਣੀ ਆ ਕਿ
ਆਹ ਗਲਾਸੇ ਧੋਣੀ ਪੈਣੀ ਮਾੜੀ ਜਿਹੀ ਫਿਰ।
ਉਹ ਰਹਿਣ ਦੇ, ਮੈਂ ਨਹੀਂ, ਮੈਂ ਨਹੀਂ ਪੀਣੀ, ਮੈਂ ਟੱਲੀ ਆ।
ਹਾਂ, ਬਸ ਇਹ ਤੇਰੇ ਹਿਸਾਬ ਨਾਲ ਰੱਖਣਾ ਤੂੰ, ਉਹ ਰੋਲਾ ਪੌਂਡਾ ਬਣਾ ਬਾਅਦ ਚ।
ਏਦਾਂ ਕਰੋ,
ਮੈਂ ਚੱਲਦਾ ਫਿਰ ਜੋਬਣਾ।
ਬਹਿ ਜਾਓ, ਬਹਿ ਜਾਓ ਘਰੀ।
ਉਹ ਬਹਿ ਜਾ, ਰਾਤ ਨੂੰ ਮੁਰਗਾ ਲਿਆਉਣੇ।
ਨਹੀਂ, ਮੈਂ ਚੱਲਦਾ, ਮੈਂ ਚੱਲਦਾ।
ਇਹ ਕਹਿਣ ਡਿਆ ਮੁਰਗਾ ਬਣਾਉਣਾ,
ਮੇਰੇ ਗੱਲਾਂ ਨਾ ਬਣਾਉਣਾ ਮੁਰਗਾ ਇਹਨੇ, ਮੈਂ ਚੱਲਦਾ।
ਤੁਰਦਾ ਫਿਰਦਾ ਹੀ ਬਣਾ ਲਾ।
ਜਾਂਦੇਗਾ ਅਗਲੇ ਨੇ ਚਾਰ ਨਹੀਂ ਲਿਆ, ਤੂੰ ਮੁਰਗਾ ਭਾਲਦਾ।
ਹੈਂ ਹੈਂ, ਇਹਦੇ ਪੱਲੇ ਕੱਖ ਨਹੀਂ ਹੋਏਗਾ।
ਲਾਲਚ ਸ਼ਰਾਬ ਦਾ ਵਾ।
ਹੂੰ, ਉਹ ਨਹੀਂ, ਉਹ ਸਟਾਰਟ ਹੋਣ ਡਿਆ ਉਹਦਾ।
ਪਰ ਆਪਾਂ ਵੀ ਲਾ-
ਉਹ ਨਵਾਂ ਲੈ, ਨਵਾਂ ਨਵਾਂ ਲੈ।
ਔਖਾ ਹੀ ਹੁਣ ਕਰ ਲਿਆ ਹੀ ਵੇਖ ਲੈ।
ਇਹ ਪੁਲਟੀ ਨੇ ਆਈ, ਐਵੇਂ ਗੱਲਾਂ ਮਾਰੀ ਜਾਂਦੇ ਆ।
ਧਿਆਨ ਨਾਲ ਜਾਈ, ਧਿਆਨ ਨਾਲ ਜਾ ਕੇ ਫੋਨ ਕਰਦੀ।
ਪਰਵਾਹ ਨਾ ਕਰ, ਪਰਵਾਹ ਨਾ ਕਰ ਤੂੰ।
ਉਹਨੇ ਪਹਿਲੇ ਦਿਨ ਪੀਤੀ ਕੋਈ।
ਨਹੀਂ, ਅੱਜ ਪਹਿਲੇ ਤੋੜਦੀ ਹੈ ਨਾ ਫਿਰ। ਉਹ ਮੇਰੀ ਗੱਲ ਸੁਣੋ, ਉਹ ਤੇ ਚੱਲ ਗਿਆ, ਤੈਨੂੰ ਕੀ ਦੌਰਾ ਪੈ ਗਿਆ ਸੀ?
ਹੂੰ, ਉਹ ਮੈਂ ਤੇ ਐਕਟਿੰਗ ਹੀ ਕਰਨ ਡਿਆ ਸੀ, ਮੈਂ ਸ਼ਰਾਬੀ ਥੋੜਾ ਹੈਗਾ ਵਾਂ। ਮੈਂ ਇੱਕ ਪੈਗ ਨਾਲ ਸ਼ਰਾਬੀ ਹੋ ਜਾਣਾ ਸੀ।
ਸ਼ਰਾਬੀ ਕਿਉਂ ਨਹੀਂ? ਮੈਨੂੰ ਤਾਂ ਲੱਗਦਾ ਸੀ ਸ਼ਰਾਬੀ ਸੀ।
ਉਹ ਨਹੀਂ ਨਹੀਂ ਮੈਂ ਉਹ ਨਹੀਂ ਭਰਾਵਾ, ਮੈਂ ਤੇ ਤੈਨੂੰ ਮਿਲਣ ਆਇਆ ਸੀ ਤੇ ਉਹ ਹੈਂ।
ਤੇ ਪਹਿਲਾਂ ਨੀ ਕਿਤੇ ਲਾਇਆ ਕਿ ਮਸਾ? ਮੇਰਾ ਨਾ ਕੰਮ ਆਹ ਬਣ ਡਿਆ ਈ ਤੇ ਬਣ ਲਾ ਤੇ
ਉਹ ਮੈਂ ਤੇਰੇ ਨਾਲ ਭਰਾਵਾ ਮਦਦ ਕਰਾਉਂਗਾ, ਜਿੱਥੇ ਕਹੇਗਾ ਨਾਲ ਖੜੂੰਗਾ।
ਤੇਰਾ ਮੈਂ ਖਰਚਾ ਪਾਣੀ ਤੈਨੂੰ ਮੈਂ ਦੇ ਦੂੰਗਾ ਤੇ ਮੇਰਾ ਕੰਮ ਟਿਕਾਣੇ ਲੱਗ ਲੈਂਦੇ, ਮੈਨੂੰ ਗੂਠੇ ਗਾਠੇ ਚਾਰ ਲਵਾ ਲੈਂਦੇ।
ਹੂੰ, ਠੀਕ ਆ। ਨਹੀਂ, ਪੈਲੀ ਲੈਣੀ
ਤੇ ਹੋਰ ਮੈਂ ਕੀ ਲੈਣਾ ਵਾ? ਹੋਰ ਮੈਂ ਉਹਨੂੰ ਦੂਜੇ ਦਿਨ ਆਪਣੇ ਘਰਾਂ ਮੈਂ ਥੋੜੀ ਵਾਰ ਲੈਣਾ ਵਾ।
ਤੇ ਪੈਲੀ ਤੇ ਮਾਤਾ ਦੇ ਨਾਂ, ਜਿੰਨਾ ਚਿਰ ਉਹਦੇ ਨਾਂ ਨਾ ਹੋਈ ਤੇ ਕੀ ਲੱਲਾਂਗੇ? ਉਹਨੂੰ ਕਹਿ ਪਹਿਲਾਂ ਮਾਤਾ ਦਾ ਗਲਾ ਘੁੱਟ।
ਓਏ ਓਏ ਉਹ ਘਟਾ ਵੀ ਦਵਾਂਗੇ, ਹਲੇ ਇੱਕੋ ਦਮ ਨੀ ਨਾ ਘਟਾਉਣਾ।
ਕਿਉਂ?
ਆਹੋ, ਉਹਦੀ ਨਾਲ ਦੀ ਵੀ ਬੜੀ ਕੱਬੀ ਆ ਤੇ
ਕੁੱਬੀ ਨੂੰ ਉੱਥੇ ਕੀ ਹੋਣ ਡਿਆ? ਉਹਨੂੰ ਕਹ ਪੁਰਾਣੀ ਫੇਰ ਆਪੇ ਸਿੱਧੀ ਹੋ ਜਾਣੀ ਆ।
ਇਹੋ ਹੌਲੀ ਹੌਲੀ ਕਰਾਂਗੇ।
ਉਹ ਬੱਲੇ ਜੋਬਨ, ਚੱਲ ਮੈਨੂੰ ਵੀ ਦੇ ਛੁੱਟੀਆਂ ਵੇ, ਮੈਂ ਹੀ ਡੰਗਰ ਬਾਹਰ ਕੱਢਣੇ ਆ ਅੰਦਰੋਂ।
ਹਾਂ, ਚੱਲ ਠੀਕ ਆ,
ਚੰਗਾ
ਰੌਲਾ ਨਾ ਪਾਉਂਦਾ ਜਾਈਂ ਚੰਗਾ।
ਚੰਗਾ ਚੰਗਾ, ਮੇਰਾ ਬਾਬੂ ਏਦਾਂ ਹੀ ਰੱਖੀ।
ਹਾਂ, ਕੋਈ ਨੀ। ਮੇਰਾ ਪਹਿਲਾਂ ਹੀ ਇੰਨਾ ਤਾਂ ਕੰਮ ਸੈੱਟ ਹੀ ਆ।
ਚੰਗਾ ਚੱਲ ਠੀਕ ਆ।
ਹਾਂ, ਲੰਘ ਜੂ।
ਓਏ ਆ ਤੇਰੇ ਪੈਸੇ ਜੇ, ਮੈਂ ਨਹੀਂ ਭਰਾਵਾ ਇਹ ਲੈਂਦਾ।
ਓਏ ਮੈਂ ਤੈਨੂੰ ਫੜਾਤੇ ਹੋਈ ਨਾ ਕਿ ਉਹਨੂੰ ਪਤਾ ਨਾ ਲੱਗੇ।
ਉਹ ਚੱਲ ਠੀਕ, Okay bye Tata.
ਇਹਦਾ ਵੀ ਕੰਮ ਔਖਾ ਹੀ ਆ। ਚੱਲ ਜੋ ਬਣਾ ਚੁੱਕੇ ਸਮਾਨ ਲੈ ਆ ਗਈ ਅਮਰ। ਆਲਾ ਚੁੱਕ ਸਮਾਨ।
ਆਹੋ, ਆਪਣਾ ਕੰਮ ਸੋਹਣਾ ਵਾ ਨਾ ਤੁਹਾਡੇ ਵਾਲਾ। ਅੱਗੇ ਤੇ ਇੱਕ ਹੁੰਦਾ, ਅੱਜ ਇੱਕ ਹੋਰ ਲਾ ਲਿਆ ਨਾਲ, ਪੀਣ ਬਹਿ ਜਾਣਾ ਵਾ ਰੋਜ਼ ਹੀ।
ਤੇ ਫਿਰ ਕੀ ਹੋ ਗਿਆ ਯਾਰ,
ਫਿਰ ਕੀ ਹੋ ਗਿਆ ਵਾ? ਕੋਈ ਸ਼ਰਮ ਕਰ ਲਾ, ਕੋਈ ਕੰਮ ਧੰਦਾ ਨਹੀਂ ਕਰਨ ਦਾ ਤੈਨੂੰ ਪਤਾ ਹੈਗਾ।
ਕੰਮ ਵੀ ਹੋ ਜਾਣੇ, ਕੰਮ ਕਰਕੇ ਤੇ ਫਿਰ ਵੀ ਬੈਠਾ ਵਾਂ, ਸ਼ਾਮਾਂ ਟਾਈਮ ਹੈ।
ਸ਼ਾਮਾਂ ਕੀ ਸ਼ਾਮਾਂ ਦਾ ਟਾਈਮ ਆ? ਅੱਗੇ ਤੇ ਇੱਕ ਹੁੰਦਾ, ਹੁਣ ਦੂਜਾ ਵੀ ਆ ਗਿਆ। ਦੂਜਾ ਕਿੱਥੋਂ ਲੈਂਦਾ ਚੁੱਕ ਕੇ?
ਓਏ ਉਹ ਤਾਂ ਤੁਰਦਾ ਫਿਰਦਾ ਆ ਗਿਆ ਵਿਚਾਰਾ। ਉਹ ਬੰਦਾ ਆਪਣੇ ਨਾਲ ਰੱਖਣਾ, ਭਰਤੀ ਕਰਨਾ ਨਾਲ ਮੈਂ।
ਕੁਝ ਵੱਟਦਾ ਵੀ ਆ ਕਿ ਏਦਾਂ ਬਸ ਪਿਆਈ ਜਾਣਾ ਮੁਫਤ ਦੀਆਂ ਹੀ?
ਓਏ ਆ ਤੇ ਮੁਫਤੀ ਆ, ਮੁਫਤੀ ਲਿਆਈਦੀ ਆ।
ਮੁਫਤ ਆਹ ਕੁਝ ਲੈ ਵੱਟੀ ਵੁੱਟੀ ਨਾ ਇਹਨਾਂ ਚੋਂ, ਮੁਫਤ ਪਿਆਈ ਜਾ ਫਿਰ ਇਹਨਾਂ ਨੂੰ।
ਆਹੋ, ਉਹ ਵੱਟਿਆ ਮੈਂ ਸਭ ਕੁਝ, ਇੱਧਰ ਆ ਤੂੰ।
ਕੀ ਆ?
ਆ ਲੈ ਪੰਜ ਸੌ ਰੁਪਇਆ ਵੱਟਿਆ ਅੱਜ।
ਪੰਜ ਸੌ ਰੁਪਈਆ?
ਆਹੋ,
ਹਾਏ, ਪੰਜ ਸੌ ਰੁਪਈਆ,
ਕੋ ਹੋ ਨਾ ਜਾਵੇ ਤੈਨੂੰ।
ਪੰਜ ਸੌ ਰੁਪਈਆ।
ਆ ਸਮਾਨ ਚੁੱਕਣ ਵਾਲੇ ਫਿਰ ਪੰਜ ਸੌ ਰੁਪਇਆ ਬਣ।
ਇਹ ਮੈਂ ਨੀ ਚੁੱਕਦੀ ਮੈਂ ਹੁਣ ਤੇਰੀਆਂ ਲੱਤਾਂ ਬੰਨ੍ਹਣੀਆਂ ਜੇ ਹੋਰ ਕੋਈ ਘਰੇ ਵੜ ਗਿਆ ਤੇ।
ਚੁੱਪ ਕਰਕੇ ਬਹਿ ਜਾ ਚੰਗਾ,
ਕਿਉਂ ਚੁੱਪ ਕਰਕੇ ਪਹਿਲੇ ਮੈਂ ਤੇਰਾ ਰੋਜ਼ ਦਾ ਕੰਮ ਹੈ ਹੋ ਗਿਆ ਵਾ।
ਨਾਲੇ ਮੈਂ ਤੈਨੂੰ ਪੈਸੇ ਦੇ ਨਾਲ ਨਾਲ ਰੌਲਾ ਪਾਈ ਜਾਨੀ ਆ।
ਪੈਸਿਆਂ ਦੀ ਗੱਲ ਵੱਖਰੀ ਆ, ਸਿਰਫ ਅੱਜ ਪੰਜ ਸੌ ਰੁਪਈਆ ਲਿਆ ਹੋਵੇ, ਕਿੰਨੇ ਦਿਨ ਹੋ ਗਏ ਉਹਨੂੰ ਆਉਂਦੇ ਨੂੰ।
ਉਹ ਮੈਂ ਕਰੋੜਪਤੀ ਬਣਨਾ ਚਾਹੁੰਦਾ, ਕਰੋੜਪਤੀ।
ਜਿੱਦਣ ਬਣੇਗਾ ਨਾ ਕਰੋੜਪਤੀ ਉਦੋਂ ਮੈਨੂੰ ਦੱਸੀ ਚੰਗਾ, ਏਦਾਂ ਨੀ ਮੈਂ ਮੰਨਦੀ ਹੁੰਦੀ।
ਉਹ ਤੈਨੂੰ ਦੱਸੂਗਾ ਬਾਅਦ ਚ, ਐਵੇਂ ਗੁੱਸਾ ਕਰੀ ਜਾਨੀ।
ਹਾਂ ਚੰਗਾ ਫਿਰ।
ਪਤਾ ਨੀ ਸੌ ਰੁਪਇਆ ਲੱਗਾ ਖਰਚਾ ਤਾਂ ਨਹੀਂ ਲੱਗਾ ਤਾਂ ਪੰਜ ਸੌ ਦੇ ਦਿੱਤਾ ਹੀ ਉਹ। ਚੱਲ ਕੋਈ ਨੀ।
ਕਦੋਂ ਦਾ ਗਿਆ ਈ ਉਹ ਫੀਟ ਲੈਣ ਤੇ ਅਜੇ ਤੱਕ ਨਹੀਂ ਆਇਆ। ਮੈਂ ਮੂੰਹ ਚੁੱਕ ਚੁੱਕ ਵੇਖਣ ਡਈ ਆਂ। ਇਹ ਵੀ ਨਾ ਮੁੰਡਾ ਕਿਤੇ। ਸਬਜ਼ੀ ਧਰ ਲਈ ਆ?
ਆਹੋ, ਧਰ ਕੇ ਆਈ ਆ ਰਾਜਮਾ।
ਰਾਜਮਾਂਹ ਧਰੇ ਆ?
ਆਹੋ।
ਹਾਏ, ਰਾਜਮਾਂਹ ਜਿਹੜੀ ਤੈਨੂੰ ਆਪ ਨੂੰ ਪਸੰਦ ਹੁੰਦੀ ਤੇ ਉਹ ਧਰ ਲੈਨੀ ਆ। ਨਾ ਤਾਂ ਮੈਨੂੰ ਚੰਗੇ ਲੱਗਦੇ ਤੇ ਜੋਧੇ ਨੇ ਵੀ ਨੀ ਗੇ ਖਾਣੀ ਉਹ ਸਬਜ਼ੀ।
ਜੋਦੇ ਨੂੰ ਕੀ ਲੋੜ ਆ ਖਾਣ ਦੀ? ਉਹਨੇ ਤੇ ਹੋਰ ਵਾਧੂ ਖਾਣਾ ਕੁਛ ਨਾ ਕੁਛ। ਉਹਨੇ ਆਪਣੀ ਪਸੰਦ ਦੀ ਸ਼ਰਾਬ ਪੀ ਲੈਣੀ ਤੇ ਪਸੰਦ ਦੀ ਉਹਨੇ ਕੋਈ ਚੀਜ਼ ਖਾਵਣੀ ਆ। ਤੇ ਮੈਂ ਰਾਜਮਾ ਵੀ ਨੀ ਘਰ ਬਣਾ ਸਕਦੀ?
ਚੱਲ ਚੰਗਾ ਕੀਤਾ ਵਾ ਬਣਾ ਲਿਆ, ਗੁੱਸਾ ਕਿਉਂ ਕਰਦੀ ਆ? ਅਸੀਂ ਵੀ ਲਾ ਲਾ ਕੇ ਚਲੋ ਖਾ ਲਾਂਗੇ ਤੇ ਤੈਨੂੰ ਪਤਾ ਉਹਨੇ ਪਸੰਦ ਦੀਆਂ ਚੀਜ਼ਾਂ ਖਾ ਕੇ ਆਉਣੀਆਂ।
ਤੇ ਖਾ ਕੇ ਹੀ ਆਉਂਦਾ ਜੋ ਰੋਜ਼ ਪੰਜ ਸੌ ਰੁਪਇਆ ਦੇ ਤੇ ਦਿੰਦੇ, ਕੁਛ ਨਾ ਕੁਛ ਖਾ ਕੇ ਹੀ ਆਉਂਦਾ ਵਾ।
ਖਾ ਕੇ ਆਉਂਦਾ। ਜਦੋਂ ਆਉਂਦਿਆਂ ਹੀ ਉਹਦੇ ਨਾਲ ਬੁੜ ਬੁੜ ਕਰਨ ਡੈ ਪੈਣਾ ਤੇ ਰੋਟੀ ਉਹਨੇ ਕੀ ਖਾਣੀ, ਤੇ ਮੁੜ ਕੇ ਆਖ ਦੇਣਾ ਪਸੰਦ ਦੀ ਚੀਜ਼ ਉਹ ਆਪਣੀ ਖਾ ਆਉਂਦਾ।
ਤੇ ਕੀ ਪਤਾ ਉਹਨੇ ਹੁਣ ਆਉਣਾ ਤੇ ਕੀ ਪਤਾ ਉਹਨੇ ਸਾਨੂੰ ਖਾਣ ਦੇਣੀ ਕਿ ਨਹੀਂ ਖਾਣ ਦੇਣੀ ਹੈਗੀ। ਜੋ ਕਲੇਸ਼ ਘਰ ਚ ਪੈ ਜਾਣਾ ਤੇ ਕਈ ਵਾਰ ਭੁੱਖੇ ਉਦਾਂ ਹੀ ਸੌਂ ਜਾਈਦਾ ਵਾ। ਮੇਰੀ ਹਰ ਗੱਲ ਚੁਭੀ ਜਾਂਦੀ ਹੈ।
ਚੁਬਣੀ ਕੀ ਆ, ਗੱਲ ਹੀ ਤੂੰ ਚੁੱਭਣ ਵਾਲੀ ਕਰਦੀ ਆ। ਤੇ ਇਹ ਨੀ ਪੁੱਛਿਆ ਵੀ ਅਜੇ ਆਇਆ ਨੀ ਗਾ, ਤੇ ਮੈਂ ਸਗੋਂ ਉਡੀਕਣ ਡਈ ਆ ਵੀ ਆਇਆ ਨੀ ਗਾ। ਮੈਂ ਕਿਹਾ ਦੋ ਬੋਰੇ ਫੀਡ ਦੇ ਖਣੀ ਕਿਸ ਤਰ੍ਹਾਂ ਉਹਨੇ ਲੈ ਕੇ ਆਉਣਾ।
ਅੱਗੇ ਬੜਾ ਉਸ ਵਕਤ ਹੀ ਆ ਜਾਂਦਾ ਵਾ, ਅੱਗੇ ਵੀ ਹਨੇਰਾ ਕਰਕੇ ਹੀ ਆਉਂਦਾ ਵਾ, ਫੇਰ ਪੀ ਲਈ ਹੋਣੀ ਉਹਨੇ। ਡਿੱਕੀ ਜਾਓ ਫੀਡ ਦੇ ਬੋਰੇ।
ਆਊਗਾ ਹੀ ਨਾ ਲੈ ਕੇ।
ਮੈਨੂੰ ਤਾਂ ਲੱਗਦਾ ਨੀ ਵੀ ਆਉਣਾ ਇਹਨੇ, ਉਹਨੇ ਪੀ ਕੇ ਆਉਣੀ, ਉਹਨੇ ਫੀਡ ਫੂਡ ਤੇ ਘੱਟ ਹੀ ਲਿਆਉਣੀ ਆ। ਅੱਗੇ ਕਦੀ ਫੀਡ ਲਿਆਂਦੀ ਉਹਨੇ, ਅੱਜ ਲਿਆਊਗਾ। ਤੁਸੀਂ ਵੀ ਝੱਟ ਉਹਨੂੰ ਪੈਸੇ ਫੜਾ ਤੇ ਵੀ ਜਾ ਫੀਡ ਲੈ ਆ।
ਮੈਂ ਤਾਂ ਆਖਿਆ ਵੀ ਮੁੰਡਾ ਗਿਆ ਵਾ, ਚਲੋ ਭੂਆ ਆਪਣੀ ਕੋਲ ਤੇ ਚੱਲ ਇਹਦੇ ਕੋਲੋਂ ਮੰਗਾ ਲੈਨੀ। ਹੁਣ ਨੌਕਰ ਮੈਨੂੰ ਘੜੀ ਮੁੜੀ ਆਖੀ ਜਾਂਦਾ ਡੰਗਰ ਮਿਲਣੇ ਨੀ, ਮਈਆਂ ਮਿਲਣੀਆਂ ਨੀ ਗੀਆਂ, ਤੇ ਫੀਟ ਹੋਊਗੀ ਤੇ ਮਿਲਣਗੀਆਂ। ਚੱਲ ਦੋ ਨਾ ਲਿਆਊ, ਇੱਕ ਤਾਂ ਲਿਆਊਗਾ ਹੀ ਨਾ। ਮੁੜ ਕੇ ਆਊਗਾ ਮੁੰਡਾ ਸਵੇਰੇ ਤੇ।
ਵੇਖ ਲਓ, ਮੈਂ ਵੀ ਇੱਥੇ, ਤੁਸੀਂ ਵੀ ਇੱਥੇ। ਲੈ ਕੇ ਆਉਂਦਾ ਕਿ ਨਹੀਂ।
ਉਹ ਨਹੀਂ ਸਵੇਰੇ ਮੁੰਡਾ ਆਊਗਾ ਤੇ ਫਿਰ ਆਪੇ ਲੈ ਆਊਗਾ। ਮੈਂ ਤਾਂ ਹੁਣ ਜਿਹੜਾ ਘਰ ਉਹਨੂੰ ਪੈਸੇ ਦੇਣੇ ਸੀ, ਹੋਰ ਮੈਂ ਕਿਹਨੂੰ ਦਿੰਦੀ, ਲੋਕਾਂ ਨੂੰ ਜਾ ਕੇ ਦੇ ਆਉਂਦੀ।
ਮੈਨੂੰ ਲੱਗਦਾ ਆ ਗਿਆ ਵਾ, ਵੇਖ ਲਓ ਜਾ ਕੇ, ਫੀਡ ਲੈ ਆਇਆ ਹੋਣਾ ਵਾ।
ਆ ਗਿਆ, ਵਿਹੜੇ 'ਚ ਹੀ ਆਉਣਾ, ਘਰੇ ਹੀ ਆਉਣਾ ਉਹਨੇ।
ਹਮ। ਮੈਂ ਤੇ ਵੇਖਾਂ।
ਵੇਹਨੀ ਆ ਭਲਾ। ਜਦੋਂ ਕਰਨਾ ਕੁੜ ਕੁੜ ਹੀ ਇਹਨੇ ਕਰਦੀ ਰਹਿਣਾ, ਕਦੀ ਇਹਨੇ ਸਵਾਦ ਦੀ ਗੱਲ ਨਹੀਂ ਇਹ ਕੁੜੀ ਨੇ ਕੀਤੀ। ਫੇਰ ਮੈਨੂੰ ਆਖ ਦਿੰਦੀ ਆ ਉਹਦੇ ਵੱਲ ਦੀਆਂ ਗੱਲਾਂ ਕਰਦੀ ਆ ਤੇ ਪੈਸੇ ਫੜਾ ਦਿੰਦੀ ਆ।
ਉਹ ਅੰਕਲ ਕੀ ਹੋਇਆ ਵਾ ਅੱਜ ਕੰਮ ਸੈੱਟ ਲੱਗਣ ਡਿਆ, ਕਿੱਧਰੋਂ ਆਉਣ ਡਿਆ?
ਹੈ?
ਮੋਰ ਬਣਿਆ ਪਿਆ ਕਿੱਦਾਂ ਤੇਰਾ ਪੂਰਾ?
ਮੈਂ ਜੋ ਮੋਟਰਸਾਈਕਲ ਚੁੱਕ ਪਹਿਲਾਂ।
ਕੋਈ ਇੱਕ ਮਿੰਟ ਤੂੰ ਖਲੋ ਸਿੱਧਾ ਚੁੱਕਦਾ ਮੈਂ ਪਹੁੰਚਿਆ।
ਮੋਟਰਸਾਈਕਲ।
ਚੱਲ ਉੱਠ, ਮੈਂ ਛੱਡ ਕੇ ਆਉਣਾ ਤੈਨੂੰ ਘਰੇ।
ਖਲੋ ਜਾ ਇੱਕ ਮਿੰਟ, ਖਲੋ ਜਾ।
ਉੱਠ ਉੱਠ, ਕੁਛ ਨਹੀਂ ਹੁੰਦਾ। ਚੱਲ ਕਿੱਥੇ ਗਿਆ, ਕਿੱਥੇ ਅੱਜ, ਕਿੱਥੋਂ ਆਇਆ ਪੀ ਕੇ ਪਹਿਲਾਂ ਮੈਨੂੰ ਦੱਸ।
ਕੋਹ ਨਾ ਪੁੱਛ ਕੇ ਇੱਥੇ ਗਿਆ।
ਇੱਥੇ ਕਿੱਦਾਂ?
ਉਹ ਜੋਬਨ ਘਰ ਗਿਆ ਸੀ।
ਆਹਾ, ਤੇ ਪੀਣੀ ਜ਼ਰੂਰੀ ਸੀ?
ਨਹੀਂ, ਮੈਂ ਸ਼ਰਾਬੀ ਆ?
ਤੇ ਸ਼ਰਾਬੀ ਆ ਤੇ ਤਾਈਓ ਡਿੱਗਣ ਡਿਆ।
ਕਿੱਥੇ ਡਿੱਗਣ ਡਿਆ ਉਹ ਤੇ ਉਹ ਤੇ ਮੈਂ ਉਦਾਂ ਹੀ ਮੌਜਾਂ ਕਰਨ ਡਿਆ ਕਿ ਜੱਟ ਮੌਜਾਂ ਕਰਦਾ ਹੈ, ਜੱਟ ਨੇ ਤੋੜ ਕਦੇ ਨਾ ਰੱਖੀ।
ਸੋਫੀ ਹੁੰਦਾ ਤੇ ਡਿੱਗਣਾ ਕਿੱਥੇ? ਆ ਮੌਜਾਂ ਚੰਗਾ। ਆ ਬੀਬੀ ਫੜੋ ਮੁੰਡਾ ਆਪਣਾ, ਡਿੱਗਦਾ ਫੇਂਡਿਆ ਬਰਸਨ ਚ।
ਲੈ ਉਹ ਗੱਲ ਕਰਦੇ ਆਇਆ ਨਾ ਕਰਤੀ ਨਾ ਜਿਹੜੀ ਕਰਨ ਵਾਲੀ ਸੀਗੀ।
ਕਿਹੜੀ ਗੱਲ?
ਤੈਨੂੰ ਮੈਂ ਫੀਡ ਲੈਣ ਘੱਲਿਆ ਸੀ,
ਇਹ ਤੇ ਬਰਸਨ ਚ ਡਿੱਗਣ ਡਿਆ ਆ ਕੇ, ਫੀਡ ਕਾਹਦੀ ਲੈਣ ਘੱਲਿਆ ਇਹਨੂੰ?
ਕਿਹੜੀ ਫੀਡ?
ਫੀਡ ਲੈਣ ਘੱਲਿਆ ਇਹਨੂੰ ਤੇ ਮੈਂ ਘੱਲਿਆ ਵਾ ਚਾਰ ਵਜੇ ਦਾ।
ਚਾਰ ਵਜੇ ਦਾ ਘੱਲਿਆ ਇਹਨੂੰ।
ਚਾਰ।
ਇਹਨੂੰ ਤੇ ਮੈਂ ਲਿਆਂਦਾ ਉੱਥੋਂ ਚੁੱਕ ਕੇ।
ਵੇਖੇ ਤੇ ਕਿਤੇ ਪੈਰ ਨਹੀਂ ਲੱਗਣੇ, ਮਾਰਾਂ ਇਹਦੇ ਮੂੰਹ ਦੇ ਉੱਤੇ ਚਪੇੜ ਕਰਕੇ। ਉਹ ਤੇ ਮੈਨੂੰ ਅੱਗੇ ਨਹੀਂ ਜੀਣ ਦਿੰਦੀ ਇਹਦੀ ਘਰ ਦੀ।
ਤੂੰ ਮਾਰ ਲਾ, ਮੈਂ ਪੀਤੀ ਆ।
ਤੇ ਹੋਰ ਕੀ ਕਰਨ ਡਿਆ? ਹਾ ਹਿੱਲਣ ਕੋ ਡਿਆ ਵਾ।
ਇਹ ਤਾਂ ਸਵਰਗ, ਇਹ ਤਾਂ ਸਵਰਗਾਂ ਦਾ ਝੂਟਾ ਹੀ।
ਸਿੱਧਾ ਖਲੋਆ ਫਿਰ, ਸਿੱਧਾ ਖਲੋਆ ਜੇ ਨਹੀਂ ਪੀਤੀ।
ਤੇਰੇ ਸਵਰਗ ਬਚੰਗੇ ਆਏ। ਕੋਈ ਸ਼ਰਮ ਕਰ, ਸ਼ਰਮ ਕਰ ਕੋਈ।
ਬੋਲ ਨਾ ਬਹੁਤਾ
ਕਿਸ ਤਰ੍ਹਾਂ ਬੋਲਦਾ ਵਾ ਗਾੜੀ,
ਕਰ ਤੂੰ ਛੱਡ, ਮੈਂ ਚੱਲ ਜਾਣਾ ਵਾ, ਮੈਂ ਚੱਲ ਜਾਣਾ।
ਇੱਥੇ ਫੇਰ ਡੇ ਪੈਣਾ ਤੂੰ, ਮੈਨੂੰ ਪਤਾ ਤੇਰਾ।
ਨਹੀਂ, ਮੈਂ ਚੱਲ ਮੈਂ ਚੱਲ ਜਾਣਾ, ਤੂੰ ਛੱਡ ਮੈਨੂੰ।
ਆ ਲੈ
ਵੇਖ ਲੈ ਇਹਦੀ ਕਰਤੂਤ।
ਹਜੇ ਕਹਿੰਦਾ ਮੈਂ ਚੱਲ ਜਾਣਾ ਵਾ।
ਅਜੇ ਆਂਦਾ ਮੈਂ ਘਰ ਚੱਲ ਜਾਨਾ ਵਾ।
ਆ ਬੀਬੀ ਆ ਅੰਦਰ ਆ ਫੜ।
ਬੀਬੀ ਕੀ ਕਰੇ? ਇਹ ਪਹਿਲਾਂ ਗੱਲ ਮੇਰੇ ਨਾਲ ਕਰ ਵੀ ਫੀਡ ਕਿੱਥੇ ਆ?
ਇਹ ਤੇ ਉੱਥੇ ਮੈਂ ਉੱਥੇ ਪੱਠੇ ਵੱਢਣ ਡਿਆ ਸੀ ਤੇ ਆ ਕੇ ਮੋਟਰਸਾਈਕਲ ਮਾਰਿਆ ਸਿੱਧਾ ਇਹਨੇ ਵਿੱਚ।
ਫੀਡ ਆ, ਫੀਡ ਕਿੱਥੇ ਆ?
ਇਹ ਤੇ ਵੱਢਿਆ ਜਾਣਾ ਸੀ ਜੇ ਉੱਤੇ ਦਾਤਰ ਕੱਲਾ ਪਿਆ ਹੁੰਦਾ ਤੇ ਮੈਂ ਇੰਨਾ ਸ਼ੁਕਰ ਆ ਇਹਨੂੰ ਆਪਣੀ ਹੋਸ਼ ਨਹੀਂ ਇਹਨੂੰ।
ਇੰਨਾ ਚੰਗਾ ਨਾ ਘਰ ਆ ਗਿਆ, ਜੇ ਰਾਹ 'ਚ ਡਿੱਗ ਪੈਂਦਾ ਤੇ ਫਿਰ ਕੀ ਕਰਦੇ?
ਫੇਰ ਕਿੱਥੇ ਚੁੱਕਣਾ ਸੀ ਕਿੰਨੇ ਰਾਹ 'ਚ ਪਿਆ ਰਹਿਣਾ ਸੀ ਫਿਰ ਰਾਤ ਇਹਨੇ ਸਾਰੀ
ਕਿੱਥੇ ਡਿੱਗਾ ਮੈਂ? ਆਹ।
ਮੈਂ ਉਹਨੂੰ ਆਂਦੀ ਰਹਿਨੀ ਆ ਪੀਂਦਾ ਨਹੀਂ ਮੇਰਾ, ਪੀਂਦਾ ਨੀ ਗਾ।
ਉੱਥੇ। ਹਾਂ
ਮੈਂ ਪੀਤੀ ਹੈ?
ਉਹ ਤਾਂ ਮੈਨੂੰ ਨਹੀਂ ਪੀਤੀ ਨੀ ਗੀ ਤੂੰ ਤੇ ਉਹ ਨੀ
ਆ ਫੜੋ ਇਹਨੂੰ, ਮੈਂ ਚੱਲਾਂ ਜੇ, ਮੈਂ ਪੰਡ ਵੱਢਣੀ ਅਜੇ।
ਹਾਂ, ਮੈਂ ਪੀਤੀ ਹੈ।
ਉਹ ਨੌਕਰ ਫੀਡ ਮੰਗਣ ਡਿਆ ਈ ਓ। ਚੱਲ ਤੈਨੂੰ ਪਾਵਾਂ ਮੰਜੇ ਤੇ, ਕਿਤਨਾ ਤਰੇਲੀਓ ਤਰੇਲੀ ਹੋਇਆ ਵਾ।
ਕੁਛ ਨਹੀਂ ਹੋਇਆ, ਮੈਂ ਤੀਹਾਂ ਕਿੱਲਿਆਂ ਦਾ ਮਾਲਕ ਆ।
ਵੀ ਜਾ ਮੈਨੂੰ ਨਾ ਸੁੱਟਦੀ ਹੈ ਤਾਂ ਤੂੰ ਤੀਹਾਂ ਕਿੱਲਿਆਂ ਦਾ ਹੀ ਮਾਲਕ, ਤੀਹ ਕਿੱਲੇ ਤੇਰੇ ਭੁੜਕਦੇ ਆ, ਮੈਨੂੰ ਨਾ ਸੁੱਟਦੀ।
ਹਾਂ।
ਇੱਥੇ ਹੋ ਦਫਾ।
ਆਹੋ।
ਹੋਰ ਕੀ ਆ? ਗੋਪੀ ਨੀ ਪਾਣੀ ਲਿਆ ਘੋਟੇ ਨੂੰ ਦਈਏ। ਸੁਣਦੀ ਆ ਮੇਰੀ? ਲਿਆ ਪਾਣੀ।
ਹਾਂ।
ਕੱਲਿਆ ਇਹਨੂੰ ਕਿੱਧਰ ਵਤ ਕਰਕੇ ਕੀ ਆਇਆ। ਉਹ ਤੇ ਅੱਗੇ ਮੇਰੇ ਮਗਰ ਹਰ ਵੇਲੇ ਪਈ ਰਹਿੰਦੀ ਆ, ਨਾ ਉਹ ਮੈਨੂੰ ਜੀਣ ਦਿੰਦੀ ਆ, ਤੂੰ ਨਾ ਮੈਨੂੰ ਤੂੰ ਜੀਣ ਦਿੰਦਾ।
ਕੀ ਕਰ ਆਇਆ ਮੈਂ?
ਕੀ ਕਰਾਂ ਮੈਂ ਤੈਨੂੰ ਤੇ ਮੈਂ ਕਲਾਕ ਪੈਸੇ ਦੇ ਕੇ ਘੱਲਿਆਗਾ ਵੀ ਫੀਟ ਲੈ ਕੇ, ਉਧਰ ਨੌਕਰ ਮੇਰੀ ਜਾਨ ਖਾਣ ਡਿਆ ਵਾ।
ਖਾਂਦੇ ਰਹਿੰਦੇ ਜਾਣ, ਨਜ਼ਾਰੇ ਲੈਣੇ ਜੱਟ ਨੇ। ਆਹ।
ਨਜ਼ਾਰੇ ਲੈਣੇ ਆ ਤੂੰ, ਨਜ਼ਾਰੇ ਇਸੇ ਕੰਮ 'ਚ ਹੀ ਲੈਣੇ ਆ, ਹੋਰ ਚੀਜ਼ਾਂ ਥੋੜੀਆਂ ਖਾਣ ਨੂੰ ਆ।
ਵੇਖ ਨਜ਼ਾਰੇ ਆਈ ਜਾਣ ਡੇ ਤੇ ਨਜ਼ਾਰੇ ਜਾਈ ਜਾਣ ਡੇ।
ਜਾਈ ਜਾਣ।
ਇੱਧਰੋਂ ਆਉਂਦੇ ਹੀ ਇੱਧਰ ਨੂੰ ਜਾਂਦੇ ਹੀ।
ਅਕਲ ਸੇ ਕਰ ਕੋਈ, ਅਕਲ ਸਿੱਖੀ ਦੀ ਹੁੰਦੀ ਆ। ਨਾ ਏਦਾਂ ਕਰਿਆ ਕਰ, ਮੈਨੂੰ ਸਤਾਇਆ ਨਾ ਕਰ।
ਨਹੀਂ ਸਤਾਉਂਦਾ ਤੈਨੂੰ, ਸਤਾਉਂ ਥੋੜੀ ਡਿਆ ਮੈਂ।
ਹਾਂ,
ਮੈਂ ਤੇ ਨਜ਼ਾਰੇ ਲੈਣ ਡਿਆ ਬਸ। ਹਾਂ।
ਨਜ਼ਾਰੇ ਲੈਣ ਡਿਆ ਵਾ।
ਜੱਟ ਜੰਮਿਆ ਹੀ ਨਜ਼ਾਰੇ ਲੈਣ ਨੂੰ। ਮਾਂ ਤੂੰ ਕੱਲਾ ਕੱਲਾ ਪੁੱਤ ਜੰਮਿਆ ਨਜ਼ਾਰੇ ਲੈਣ ਨੂੰ ਜੱਟਿਆ।
ਚਲੋ ਨਜ਼ਾਰੇ ਤੇ ਤੂੰ ਲੈ, ਪੈਸੇ ਵੀ ਤੂੰ ਲੈ ਜਾਨਾ, ਸਭ ਕੁਛ ਲੈ ਕਰਦਾ ਵਾ, ਪਰ ਇਸ ਤਰ੍ਹਾਂ ਡਿੱਗਦਾ ਨਾ, ਉੱਥੇ ਡਿੱਗ ਪੈਨੋ ਤੇ ਮੈਂ ਕੀ ਕਰਦੀ, ਕਿੱਥੋਂ ਲੱਭਦੀ ਤੈਨੂੰ?
ਕਿੱਥੋਂ ਡਿੱਗਾ ਮੈਂ? ਕੌਣ ਕਿੱਦਾਂ ਡਿੱਗਾ?
ਆ ਮੁੰਡਾ ਤੇ ਫੜ ਕੇ ਲਿਆਇਆ ਗੁਆਂਢੀਆਂ ਦਾ ਤੈਨੂੰ।
ਕੌਣ? ਮੈਨੂੰ ਤਾਂ ਕੋਈ ਨਹੀਂ ਫੜ ਕੇ, ਮੈਂ ਤੇ ਆਪ ਆਇਆ।
ਉਹ ਤਾਂ ਆਂਦਾ ਇੱਥੇ ਵ- ਵੱਢਿਆ ਚੱਲਿਆ ਹੈਗਾ, ਮੈਂ ਪੱਠੇ ਵੱਢਣ ਡਿਆ ਸੀ ਤੇ ਬਰਸਨ ਚ ਡਿੱਗ ਗਿਆ।
ਰਾ ਗਾੜੀ ਟਕੂਏ ਚੱਲਣ ਡੇ, ਮੈਂ ਵੱਢਿਆ ਚੱਲਿਆ ਸੀ।
ਪਰ ਤੂੰ ਕਿੱਥੇ ਮੈਨੂੰ ਵਾਰੇ ਆਉਣ ਦੇਣਾ।
ਆਹ, ਜਾ ਜਾ ਕੇ ਰਮਾਨ ਕਰ ਸੌਂ ਦੇ ਜੱਟ ਨੂੰ।
ਕਦੋਂ ਦੀ ਮੈਂ ਤੈਨੂੰ ਡੀਕਣ ਡਈ ਆਂ।
ਆਹ, ਜਾ ਹੁਣ ਸਤਾਈ ਨਾ ਜਾ।
ਤੂੰ ਸਤਾਉਣਾ ਤਾਂ ਤੂੰ ਆ, ਤੂੰ ਮੈਨੂੰ ਲੈ ਕੇ ਬਹਿ ਜਾਣਾ ਵਾ।
ਆਹ,
ਉਹ ਨਹੀਂ ਵੀ ਤੂੰ ਲੈ ਕੇ ਬਹਿ ਜਾਣਾ ਬਿਮਾਰ ਸ਼ਮਾਰ ਮੈਂ ਅੱਗੇ ਰਹਿਨੀ ਆ।
ਮੈਨੂੰ ਆਉਣ ਡਈ ਨੀਂਦ, ਮੈਂ ਲੱਗਾ ਸੌਣਾ, ਜਾ ਜਾ ਕੇ ਸੌਂ ਜਾ ਕੇ, ਮੈਨੂੰ ਕੱਲਾ ਸੈਂ ਛੱਡ ਦੇ ਹੁਣ।
ਆ ਉੱਥੇ ਅੰਦਰ ਪੱਖੇ ਥੱਲੇ ਮਰ ਲਾ।
ਕੋਈ ਨਹੀਂ, ਇੱਥੇ ਠੀਕ ਆ।
ਅੱਛਾ ਮੱਛਰ ਨੇ ਤੈਨੂੰ ਸੋ ਚੱਲ ਜਦੋਂ ਮੱਛਰ ਲੜੂ ਆਪੇ ਆ ਜਾਏਗਾ।
ਆਹ ਚੱਲ ਜਾ।
ਸਤਾਇਆ ਤੂੰ ਤੇ ਮੈਨੂੰ, ਸਾਡਾ ਜੀਣਾ ਹਰਾਮ ਕੀਤਾ ਵਾ। ਫੀਟ ਫੀਟ ਮੈਂ ਆਖਣ ਡਈ ਫੀਟ ਲੈ ਕੇ ਹੁਣੇ ਆ ਜਾਣਾ, ਹੁਣੇ ਆ ਜਾਣਾ। ਨੌਕਰ ਨੂੰ ਮੈਂ ਕਿੰਨੀ ਵਾਰ ਆਖਿਆ ਹੁਣੇ ਆ ਜਾਣਾ। ਜੇ ਮੈਂ ਹੁਣ ਲੋਕਾਂ ਨੌਕਰਾਂ ਨੂੰ ਪੈਸੇ ਦਿਆ ਕਰਾਂ। ਦਫਾ ਹੋਣਾ, ਸੌਂ ਗਿਆ ਹੁਣ। ਬੜਾ ਸਤਾਇਆ ਇਹਨੇ ਮੈਨੂੰ।